Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਉਹਨਾਂ ਦੇ ਨਾਮ ਦੀ ਆਵਾਜ਼ ਆਉਂਦਿਆਂ ਹੀ ਉਹ ਹਿਚਕਿਚਾਉਂਦੇ ਹੋਏ ਸਟੇਜ ਤੇ ਆਏ। ਪਹਿਲਾਂ ਵੀ ਕਈ ਪ੍ਰਤੀਯੋਗਿਤਾਵਾਂ ਵਿੱਚ ਭਾਗ ਲੈਣ ਲਈ ਉਹ ਸਟੇਜ ਤੇ ਗਏ ਸੀ। ਉਸ ਸਮੇਂ ਦੇ ਰੋਮਾਂਚ ਦੀ ਗੱਲ ਹੀ ਕੁਝ ਅਲੱਗ ਸੀ, ਪਰ ਅੱਜ ਪੈਰਾਂ ਵਿੱਚ ਕੰਬਣੀ ਸੀ, ਚਿਹਰੇ ਤੇ ਹਲਕੀਆਂ ਪਸੀਨੇ ਦੀਆਂ ਬੂੰਦਾਂ ਦਿਖਾਈ ਦੇ ਰਹੀਆਂ ਸੀ। ਘਬਰਾਹਟ ਦੇ ਕਾਰਨ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਮਾਈਕ ਦੇ ਕੋਲ ਆ ਕੇ ਉਹ ਇੱਕਦਮ ਰੁਕ ਗਏ। ਸਾਹਮਣੇ ਵਾਲੀ ਲਾਈਨ ਵਿੱਚ ਬੈਠੀ ਆਪਣੀ ਭੈਣ ਬਿਮਲਾ ਵੱਲ ਦੇਖਿਆ। ਉਸਨੇ ਸਿਰ ਹਿਲਾ ਕੇ ਬੋਲਣ ਦਾ ਇਸ਼ਾਰਾ ਕੀਤਾ, ਪਰ ਆਵਾਜ਼ ਗਲੇ ਤੋਂ ਬਾਹਰ ਹੀ ਨਹੀਂ ਸੀ ਨਿਕਲ ਰਹੀ। ਉਹ ਬਹੁਤ ਹੀ ਅਸਹਿਜ ਮਹਿਸੂਸ ਕਰ ਰਹੇ ਸੀ ਆਪਣੇ ਆਪ ਨੂੰ। ਬੈਂਕ ਵਿੱਚ ਉੱਚ ਅਧਿਕਾਰੀ ਦੇ ਪਦ ਤੇ ਸੀ ਉਹ। ਉਹਨਾਂ ਦੀ ਰੋਬਦਾਰ ਆਵਾਜ਼ ਨਾਲ ਸਾਰੇ ਡਰਦੇ ਸੀ, ਪਰ ਅੱਜ ਉਹਨਾਂ ਦੀ ਖੁਦ ਦੀ ਆਵਾਜ਼ ਹੀ ਘੁਟਨ ਮਹਿਸੂਸ ਕਰ ਰਹੀ ਸੀ। ਆਖਰਕਾਰ ਹਕਲਾਉਂਦੇ ਹੋਏ ਕਹਿਣ ਲੱਗੇ, ਮੈਂ ਅਸ਼ੋਕ ਮਹਿਰਾ, ਨਿਵਾਸੀ ਗਵਾਲੀਅਰ, ਉਮਰ 55 ਸਾਲ, ਬੈਂਕ ਤੋਂ ਵਲੰਟਰੀ ਰਿਟਾਇਰਮੈਂਟ, ਪੈਨਸ਼ਨ ਵੀ, ਇੱਕ ਬੇਟਾ ਇੱਕ ਬੇਟੀ, ਦੋਨੋਂ ਵਿਆਹੇ ਹੋਏ ਹਨ। ਬੇਟਾ ਵਿਦੇਸ਼ ਵਿੱਚ ਤੇ ਬੇਟੀ ਕਲਕੱਤੇ ਵਿੱਚ। ਮੇਰਾ ਖੁਦ ਦਾ ਫਲੈਟ ਹੈ। ਮੈਂ ਸ਼ੂਗਰ ਦਾ ਮਰੀਜ਼ ਹਾਂ। ਆਪਣੇ ਬਾਰੇ ਵਿੱਚ ਦੱਸ ਕੇ ਮਹਿਰਾ ਜੀ ਸਟੇਜ ਤੋਂ ਉਤਰ ਕੇ ਆਪਣੀ ਕੁਰਸੀ ਤੇ ਆ ਕੇ ਬੈਠ ਗਏ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜ਼ਿੰਦਗੀ ਦੀ ਰੀਲ ਰਿਵਰਸ ਹੋ ਗਈ ਹੈ। ਵਿਆਹ ਦੇ ਲਈ ਆਪਣਾ ਇੰਟਰੋਡਕਸ਼ਨ ਦੇਣਾ, ਉਹ ਵੀ ਸਾਰਿਆਂ ਦੇ ਸਾਹਮਣੇ, ਕਿੰਨਾ ਮੁਸ਼ਕਲ ਹੁੰਦਾ। ਮਰਦਾਂ ਦਾ ਇੰਟਰੋਡਕਸ਼ਨ ਸਮਾਪਤ ਹੋ ਗਿਆ ਸੀ। ਹੁਣ ਮਹਿਲਾਵਾਂ ਦਾ ਇੰਟਰੋਡਕਸ਼ਨ ਸ਼ੁਰੂ ਹੋ ਗਿਆ। ਇੱਕ ਇੱਕ ਕਰਕੇ ਮਹਿਲਾਵਾਂ ਆ ਰਹੀਆਂ ਸੀ ਤੇ ਆਪਣਾ ਇੰਟਰੋਡਕਸ਼ਨ ਦੇ ਕੇ ਜਾ ਰਹੀਆਂ ਸੀ। ਇੱਕ ਨਾਮ ਅਨਾਉਂਸ ਹੋਇਆ, ਵੰਦਨਾ। ਇੱਕ ਔਰਤ ਆਪਣੇ ਸਥਾਨ ਤੋਂ ਉੱਠੀ, ਪਰ ਕੁਰਸੀ ਫੜ ਕੇ ਉੱਥੇ ਹੀ ਖੜੀ ਹੋ ਗਈ। ਸਟੇਜ ਤੱਕ ਜਾਣ ਦੀ ਹਿੰਮਤ ਉਸਦੀ ਨਹੀਂ ਸੀ ਹੋ ਰਹੀ। ਉਹ ਫਿਰ ਬੈਠ ਗਈ। ਉਸ ਦੇ ਨਾਲ ਆਈ ਔਰਤ ਨੇ ਉਸ ਨੂੰ ਸਹਾਰਾ ਦਿੱਤਾ ਤੇ ਸਟੇਜ ਤੱਕ ਲੈ ਕੇ ਆਈ। ਔਰਤ ਮਾਈਕ ਦੇ ਕੋਲ ਆਈ ਤੇ ਕਹਿਣ ਲੱਗੀ, ਇਹ ਮੇਰੇ ਮਾਸੀ ਜੀ ਹੈ, ਵੰਦਨਾ, ਉਮਰ 55 ਸਾਲ, ਬਰੇਲੀ ਵਿੱਚ ਰਹਿੰਦੇ ਹਨ। ਪਤੀ ਤੇ ਦੋ ਪੁੱਤਰ ਸਨ, ਜਿਨ੍ਹਾਂ ਦੀ ਇੱਕ ਕਾਰ ਐਕਸੀਡੈਂਟ ਵਿੱਚ ਮੌਤ ਹੋ ਗਈ। ਤਾਂ ਉੱਥੋਂ ਦੇ ਮੈਨੇਜਰ ਨੇ ਕਿਹਾ, ਕੁਝ ਉਹਨਾਂ ਨੂੰ ਵੀ ਕਹਿਣ ਦਿਓ। ਕਿੱਥੋਂ ਤੱਕ ਪੜ੍ਹੇ ਹੋ ਤੁਸੀਂ? ਮੈਨੇਜਰ ਨੇ ਪੁੱਛਿਆ। ਔਰਤ ਨੇ ਹਾਲ ਵਿੱਚ ਨਜ਼ਰ ਦੌੜਾਈ, ਸਾਰੇ ਲੋਕ ਉਸ ਨੂੰ ਹੀ ਦੇਖ ਰਹੇ ਸੀ। ਸ਼ਰਮ ਨਾਲ ਪਾਣੀ ਪਾਣੀ ਹੋਈ ਉਹ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਮੈਂ ਗ੍ਰੈਜੂਏਟ ਹਾਂ। ਕੋਈ ਹੌਬੀ? ਸੰਗੀਤ। ਹੁਣ ਤੱਕ ਉਹ ਨਾਰਮਲ ਹੋਣ ਦੀ ਕੋਸ਼ਿਸ਼ ਕਰ ਰਹੀ ਸੀ। ਆਪਣੀ ਗੱਲ ਜਾਰੀ ਰੱਖਦੇ ਹੋਏ ਕਹਿਣ ਲੱਗੀ, ਦੋਸਤ ਦੇ ਰੂਪ ਵਿੱਚ ਹਮਸਫਰ ਚਾਹੀਦਾ ਜੋ ਮੇਰੇ ਦੁੱਖ ਨੂੰ ਸਮਝ ਸਕੇ, ਮੇਰਾ ਸਾਥ ਦੇ ਸਕੇ। ਬਲੱਡ ਪ੍ਰੈਸ਼ਰ ਹਾਈ ਰਹਿੰਦਾ, ਸਰਦੀਆਂ ਵਿੱਚ ਸਾਹ ਉਖੜਦਾ। ਬਿਰਧ ਔਰਤਾਂ ਦਾ ਇੰਟਰੋਡਕਸ਼ਨ ਸੰਮੇਲਨ ਸਮਾਪਤ ਹੋ ਗਿਆ। ਮਹਿਰਾ ਜੀ ਤੇ ਉਹਨਾਂ ਦੀ ਭੈਣ ਸਟੇਜ ਤੇ ਆਉਣ ਵਾਲੀ ਹਰ ਔਰਤ ਨੂੰ ਧਿਆਨ ਨਾਲ ਦੇਖ ਰਹੇ ਸੀ। ਹੁਣ ਤੱਕ ਜ਼ਿਆਦਾਤਰ ਔਰਤਾਂ ਸਰਵਿਸ ਵਾਲੀਆਂ ਹੀ ਆਈਆਂ ਸੀ। ਹਰ ਔਰਤ ਦੇ ਜਾਂਦੇ ਹੀ ਬਿਮਲਾ ਅੱਖਾਂ ਨਾਲ ਹੀ ਪ੍ਰਸ਼ਨ ਕਰਦੀ ਤੇ ਹਰ ਵਾਰ ਮਹਿਰਾ ਜੀ ਸਿਰ ਹਿਲਾ ਕੇ ਨਕਾਰਾਤਮਕ ਉੱਤਰ ਦੇ ਦਿੰਦੇ।
ਮਹਿਰਾ ਜੀ ਦੀਆਂ ਨਿਗਾਹਾਂ ਕਿਸੇ ਜ਼ਰੂਰਤਮੰਦ ਨੂੰ ਲੱਭ ਰਹੀਆਂ ਸੀ, ਜਿਨ੍ਹਾਂ ਦਾ ਉਹ ਜੀਵਨ ਸਵਾਰ ਸਕਣ। ਵੰਦਨਾ ਦੇ ਸਟੇਜ ਤੇ ਆਉਂਦੇ ਹੀ ਉਸ ਦਾ ਰੂਪ ਦੇਖ ਕੇ ਉਹ ਹੈਰਾਨ ਰਹਿ ਗਏ। ਸਾਦਾ ਪਹਿਰਾਵਾ, ਗੋਰਾ ਰੰਗ, ਚਿਹਰੇ ਤੇ ਇੱਕ ਅਨੋਖੀ ਜਿਹੀ ਚਮਕ, ਚੌੜਾ ਮੱਥਾ, ਵੱਡੀਆਂ ਵੱਡੀਆਂ ਹਿਰਨੀ ਵਰਗੀਆਂ ਅੱਖਾਂ, ਜਿਨ੍ਹਾਂ ਨੂੰ ਦੇਖ ਕੇ ਮਹਿਰਾ ਜੀ ਨੂੰ ਆਪਣੀ ਸਵਰਗਵਾਸੀ ਪਤਨੀ ਦੀ ਯਾਦ ਆ ਗਈ। ਜਦੋਂ ਉਹ ਬੋਲ ਰਹੀ ਸੀ ਤਾਂ ਉਸ ਦੇ ਸ਼ਬਦ ਕੰਨਾਂ ਵਿੱਚ ਰਸ ਤੇ ਮਨ ਵਿੱਚ ਇੱਕ ਜਲ ਤਰੰਗ ਜਿਹੀ ਧੁਨੀ ਪੈਦਾ ਕਰ ਰਹੇ ਸੀ। ਉਹਨਾਂ ਨੂੰ ਲੱਗਿਆ ਕਿ ਵੰਦਨਾ ਹੀ ਉਹਨਾਂ ਦੇ ਯੋਗ ਹੈ। ਵਾਪਸੀ ਸਮੇਂ ਬਿਮਲਾ ਨੇ ਪੁੱਛਿਆ, ਤੁਹਾਨੂੰ ਕੌਣ ਚੰਗਾ ਲੱਗਿਆ? ਮਹਿਰਾ ਜੀ ਬਿਮਲਾ ਦੇ ਪਤੀ ਨਵੀਨ ਵੱਲ ਦੇਖਦੇ ਹੋਏ ਕਹਿਣ ਲੱਗੇ, ਤੂੰ ਵੀ ਆਪਣੀ ਰਾਏ ਦੱਸ। ਨਵੀਨ ਨੇ ਕਿਹਾ, ਮੈਨੂੰ ਤਾਂ 11 ਨੰਬਰ ਵਾਲੇ ਚੰਗੇ ਲੱਗੇ। ਕੀ ਨਾਮ ਸੀ? ਹਾਂ, ਵੰਦਨਾ। ਬਿਮਲਾ ਹੱਸਦੇ ਹੋਏ ਕਹਿਣ ਲੱਗੀ, ਹਾਂ ਹਾਂ, ਮੈਨੂੰ ਵੀ ਉਹੀ ਪਸੰਦ ਆ। ਮਹਿਰਾ ਜੀ ਦਾ ਚਿਹਰਾ ਸ਼ਰਮ ਨਾਲ ਗੁਲਾਬੀ ਹੋ ਗਿਆ ਸੀ। ਉਹ ਹੌਲੀ ਜਿਹੀ ਕਹਿਣ ਲੱਗੀ, ਠੀਕ ਹੈ, ਜਿਵੇਂ ਬਹੁਮਤ ਹੋਵੇ। ਪਰ ਛੇਤੀ ਹੀ ਬੇਟੀ ਅੱਪੂ ਦਾ ਧਿਆਨ ਆਉਂਦਿਆਂ ਹੀ ਚਿਹਰੇ ਤੇ ਪਰੇਸ਼ਾਨੀ ਛਾ ਗਈ। ਸੰਮੇਲਨ ਵਿੱਚ ਮਿਲੀ ਪੱਤਰਿਕਾ ਵਿੱਚ ਵੰਦਨਾ ਦਾ ਪਤਾ ਮਿਲ ਗਿਆ ਸੀ। ਫੋਨ ਤੇ ਮਿਲਣ ਦਾ ਸਥਾਨ ਤੇ ਸਮਾਂ ਤੈਅ ਕੀਤਾ ਗਿਆ। ਦੋਨਾਂ ਪਰਿਵਾਰਾਂ ਦੇ ਵਿੱਚ ਗੱਲਾਂ ਹੋਈਆਂ। ਕੁਝ ਸਮੇਂ ਮਹਿਰਾ ਜੀ ਤੇ ਵੰਦਨਾ ਨੇ ਇਕੱਠਿਆਂ ਬਤੀਤ ਕੀਤਾ। ਇਕਾਂਤ ਵਿੱਚ ਬੈਠੇ ਹੋਣ ਕਰਕੇ ਮਹਿਰਾ ਜੀ ਨੇ ਧਿਆਨ ਨਾਲ ਵੰਦਨਾ ਨੂੰ ਦੇਖਿਆ ਤਾਂ ਉਹ ਉਸ ਨੂੰ ਤੱਕਦੇ ਹੀ ਰਹਿ ਗਏ। ਉਸਨੇ ਬਹੁਤ ਹੀ ਸਲੀਕੇ ਨਾਲ ਸਾੜੀ ਪਹਿਨੀ ਹੋਈ ਸੀ। ਉਸ ਦਾ ਸਾਈਡ ਫੇਸ ਦੇਖ ਕੇ ਤਾਂ ਉਹ ਹੋਰ ਵੀ ਹੈਰਾਨ ਰਹਿ ਗਏ ਸੀ। ਬਿਲਕੁਲ ਉਹਨਾਂ ਦੀ ਪਤਨੀ ਵਰਗਾ ਚਿਹਰਾ, ਉਹੋ ਜਿਹੀ ਹੀ ਸ਼ਾਂਤੀ ਸੀ। ਉਹਨਾਂ ਨੇ ਉਸ ਦੀ ਚੁੱਪ ਤੋੜਨ ਦੇ ਲਈ ਗੱਲ ਕਰਨਾ ਸ਼ੁਰੂ ਕੀਤਾ। ਵੰਦਨਾ ਦਾ ਇੱਕ ਇੱਕ ਸ਼ਬਦ ਮਹਿਰਾ ਜੀ ਦੇ ਦਿਮਾਗ ਵਿੱਚ ਉਤਰਦਾ ਜਾ ਰਿਹਾ ਸੀ। ਵਿਆਹ ਦੇ ਲਈ ਐਤਵਾਰ ਦਾ ਮਹੂਰਤ ਕੱਢਿਆ ਗਿਆ। ਬਿਮਲਾ ਨੇ ਅੱਪੂ ਨੂੰ ਫੋਨ ਕੀਤਾ। ਹਾਲ ਚਾਲ ਪੁੱਛਣ ਤੋਂ ਬਾਅਦ ਬਿਮਲਾ ਨੇ ਅੱਪੂ ਨੂੰ ਕਿਹਾ, ਮੈਂ ਸੋਚਦੀ ਹਾਂ ਕਿ ਤੇਰੇ ਪਾਪਾ ਹੁਣ ਵਿਆਹ ਕਰ ਲੈਣ ਤਾਂ ਚੰਗਾ। ਇਸ ਸਮੇਂ ਉਹਨਾਂ ਨੂੰ ਇੱਕ ਹਮਸਫਰ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਪਾਪਾ ਦੇ ਵਿਆਹ ਦੀ ਗੱਲ ਸੁਣ ਕੇ ਅੱਪੂ ਚੌਂਕ ਗਈ ਤੇ ਕਹਿਣ ਲੱਗੀ, ਇਹ ਸਭ ਹੁਣ ਕਿਉਂ? ਬਈ ਇੰਨੇ ਸਾਲ ਗੁਜ਼ਰ ਗਏ, ਹੁਣ ਕੀ ਪਹਾੜ ਡਿੱਗਣ ਲੱਗਾ ਜੋ ਇਸ ਉਮਰ ਵਿੱਚ ਵਿਆਹ ਕਰਨਾ ਚਾਹੁੰਦੇ ਹਨ? ਮਹਿਰਾ ਜੀ ਦੇ ਭੈਣ ਨੇ ਫਿਰ ਤੋਂ ਸਮਝਾਉਂਦੇ ਹੋਏ ਕਿਹਾ ਕਿ ਤੇਰੇ ਪਾਪਾ ਹੁਣ ਬਹੁਤ ਇਕੱਲਾਪਣ ਮਹਿਸੂਸ ਕਰਦੇ ਹਨ। ਕੋਈ ਉਹਨਾਂ ਦੀ ਦੇਖਭਾਲ ਕਰਨ ਵਾਲਾ ਨਹੀਂ ਹੈ। ਵੈਸੇ ਵੀ ਉਹ ਸ਼ੂਗਰ ਦੇ ਮਰੀਜ਼ ਹਨ ਤੇ ਇਸ ਬਿਮਾਰੀ ਵਿੱਚ ਜਿੰਨੀ ਦੇਖਭਾਲ ਹੋਣੀ ਚਾਹੀਦੀ ਹੈ ਉਹ ਤਾਂ ਕੋਈ ਆਪਣਾ ਹੀ ਕਰ ਸਕਦਾ, ਤੇ ਅਜਿਹੇ ਸਮੇਂ ਵਿੱਚ ਤੇਰੇ ਕੋਲ ਜਾਂ ਮੇਰੇ ਕੋਲ ਵੀ ਇੰਨੀ ਵੇਹਲ ਨਹੀਂ ਕਿ ਉਹਨਾਂ ਦੀ ਦੇਖਭਾਲ ਕਰ ਸਕੀਏ। ਇਸ ਲਈ ਮੈਂ ਬਹਾਨੇ ਨਾਲ ਤੇਰੇ ਪਾਪਾ ਨੂੰ ਇੱਥੇ ਬੁਲਾਇਆ। ਇੱਥੇ ਬਿਰਧ ਮਰਦ ਤੇ ਔਰਤਾਂ ਦਾ ਸੰਮੇਲਨ ਸੀ। ਸਾਡੇ ਬਹੁਤ ਕਹਿਣ ਤੇ ਤੇਰੇ ਪਾਪਾ ਨੂੰ ਇੱਕ ਔਰਤ ਵੀ ਪਸੰਦ ਆ ਗਈ ਹੈ। ਮਹੂਰਤ ਦੇ ਮੁਤਾਬਕ ਅਗਲੇ ਐਤਵਾਰ ਦਾ ਦਿਨ ਸਹੀ ਹੈ।
ਅੱਪੂ ਬੁਖਲਾਉਂਦਿਆਂ ਕਹਿਣ ਲੱਗੀ, ਭੂਆ ਜੀ, ਤੁਸੀਂ ਕੀ ਕਹਿ ਰਹੇ ਹੋ? ਭਲਾ ਇਸ ਉਮਰ ਵਿੱਚ ਵੀ ਕੋਈ ਵਿਆਹ ਕਰਦਾ? ਹੁਣ ਤਾਂ ਰੱਬ ਦਾ ਨਾਂ ਲੈਣ ਦਾ ਸਮਾਂ, ਇਸ ਉਮਰ ਵਿੱਚ ਵੀ ਉਹਨਾਂ ਨੂੰ ਪਤਨੀ ਦੀ ਲੋੜ ਹੈ। ਦੇਖ ਅੱਪੂ, ਤੇਰੇ ਪਾਪਾ ਬਹੁਤ ਮੁਸ਼ਕਲ ਨਾਲ ਮੰਨੇ ਹਨ। ਤੂੰ ਵੀ ਸਹਿਮਤ ਹੋ ਜਾਏਂਗੀ ਤਾਂ ਉਹਨਾਂ ਦੇ ਜੀਵਨ ਵਿੱਚੋਂ ਇਕੱਲਾਪਨ ਖਤਮ ਹੋ ਜਾਏਗਾ। ਮੈਂ ਤੇ ਤੂੰ ਦੋਨੇ ਹੀ ਉਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ ਤੇ ਅਜਿਹੇ ਵਿੱਚ ਉਹਨਾਂ ਨੂੰ ਇੱਕ ਸਾਥੀ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਇਕੱਲੇਪਨ ਨੂੰ ਵੀ ਦੂਰ ਕਰ ਸਕੇ। ਦੂਜੇ ਪਾਸਿਓਂ ਕੋਈ ਆਵਾਜ਼ ਨਹੀਂ ਆਈ। ਹੁਣ ਤੱਕ ਮਹਿਰਾ ਜੀ ਵੀ ਫੋਨ ਤੇ ਕੋਲ ਆ ਗਏ ਸੀ। ਬਿਮਲਾ ਤੋਂ ਫੋਨ ਫੜ ਕੇ ਅੱਪੂ ਨੂੰ ਸਮਝਾਉਂਦੇ ਹੋਏ ਉਹ ਕਹਿਣ ਲੱਗੇ, ਬੇਟਾ ਗੁੱਸਾ ਥੁੱਕ ਦੇ ਤੇ ਜਲਦ ਹੀ ਪਰਿਵਾਰ ਸਮੇਤ ਇੱਥੇ ਆ ਜਾ। ਦੂਜੇ ਪਾਸਿਓਂ ਆਵਾਜ਼ ਆਈ, ਪਾਪਾ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਇਸ ਉਮਰ ਵਿੱਚ ਵਿਆਹ ਦਾ ਸ਼ੌਂਕ ਚੜ੍ਹਿਆ ਤੁਹਾਨੂੰ? ਇੰਨਾ ਕਹਿ ਅੱਪੂ ਨੇ ਫੋਨ ਕੱਟ ਦਿੱਤਾ। ਮਹਿਰਾ ਜੀ ਵੀ ਸ਼ਸ਼ੋਪੰਜ ਵਿੱਚ ਪੈ ਗਏ। ਉਹ ਇੱਕ ਰਿਸ਼ਤਾ ਤੋੜ ਕੇ ਦੂਜਾ ਨਹੀਂ ਸੀ ਜੋੜਨਾ ਚਾਹੁੰਦੇ। ਬੱਚਿਆਂ ਦੀ ਖਾਤਰ ਹੀ ਤਾਂ ਉਹਨਾਂ ਨੇ ਹੁਣ ਤੱਕ ਆਪਣੇ ਬਾਰੇ ਵਿੱਚ ਨਹੀਂ ਸੋਚਿਆ ਸੀ। ਅੱਪੂ ਨੂੰ ਜਦੋਂ ਵੀ ਜ਼ਰੂਰਤ ਪਈ ਉਹ ਉਸਦੇ ਹਰ ਫੈਸਲੇ ਵਿੱਚ ਨਾਲ ਖੜ੍ਹੇ ਸੀ। ਉਸਨੇ ਅੰਤਰਜਾਤੀ ਵਿਆਹ ਕੀਤਾ, ਬਾਵਜੂਦ ਉਸਦੇ ਉਹਨਾਂ ਨੇ ਜਾਤੀ ਬੰਧਨ ਦੀਆਂ ਦੀਵਾਰਾਂ ਨਹੀਂ ਖੜ੍ਹੀਆਂ ਕੀਤੀਆਂ। ਇਹ ਵੀ ਸਹੀ ਆ ਕਿ ਇਕੱਲਾਪਣ ਹੁਣ ਨਹੀਂ ਸਹਿਣ ਕੀਤਾ ਜਾਂਦਾ। ਇਕੱਲਾਪਨ ਖਾਣ ਲੱਗਦਾ ਹੈ। ਘੜੀ ਦੀਆਂ ਸੂਈਆਂ ਰੁਕੀਆਂ ਹੋਈਆਂ ਪ੍ਰਤੀਤ ਹੁੰਦੀਆਂ ਹਨ। ਸਭ ਤੋਂ ਵੱਡੀ ਗੱਲ ਇਹ ਆ ਕਿ ਕਈ ਗੱਲਾਂ ਅਜਿਹੀਆਂ ਹੁੰਦੀਆਂ ਹਨ, ਕੁਝ ਦੁੱਖ ਦਰਦ ਅਜਿਹੇ ਹੀ ਹੁੰਦੇ ਹਨ ਜਿਨ੍ਹਾਂ ਨੂੰ ਜੀਵਨ ਸਾਥੀ ਦੇ ਨਾਲ ਹੀ ਵੰਡਿਆ ਜਾ ਸਕਦਾ। ਕੁਝ ਦੇਰ ਤੱਕ ਉਹ ਹਤਾਸ਼ ਹੋ ਕੇ ਬੈਠੇ ਰਹੇ। ਉਹਨਾਂ ਨੇ ਹਿੰਮਤ ਜੁਟਾਈ ਤੇ ਆਪਣੇ ਦੋਸਤ ਜੀਵਨ ਲਾਲ ਨੂੰ ਫੋਨ ਲਾ ਕੇ ਗੱਠਜੋੜ ਦੀ ਖਬਰ ਸੁਣਾਈ। ਦੂਜੇ ਪਾਸੇ ਇੱਕਦਮ ਸੰਨਾਟਾ ਛਾ ਗਿਆ। ਮਹਿਰਾ ਜੀ ਸੋਚ ਰਹੇ ਸੀ ਜੀਵਨ ਲਾਲ ਉਸ ਨੂੰ ਵਧਾਈ ਦੇਵੇਗਾ ਤਾਂ ਉਹ ਕਹਿਣਗੇ ਹੁਣ ਤੂੰ ਵੀ ਜਲਦ ਹੀ ਖੁਸ਼ਖਬਰੀ ਸੁਣਾਈਂ, ਪਰ ਉਸਨੇ ਵੀ ਫੋਨ ਰੱਖ ਦਿੱਤਾ। ਇੱਕ ਵਾਰ ਫਿਰ ਉਹਨਾਂ ਨੂੰ ਫੋਨ ਲਗਾਉਣ ਲੱਗਾ ਕਿ ਉਹ ਗਲਤ ਫੈਸਲਾ ਲੈ ਰਹੇ ਹਨ। ਸਭ ਲੋਕੀ ਸੋਚਣਗੇ, ਮੇਰਾ ਮਖੌਲ ਉਡਾਉਣਗੇ। ਪੂਰੀ ਰਾਤ ਉਸਦੇ ਮਨ ਵਿੱਚ ਯੁੱਧ ਚੱਲਦਾ ਰਿਹਾ। ਸਵੇਰੇ ਜਦੋਂ ਉਹ ਘੁੰਮ ਕੇ ਵਾਪਸ ਆਏ ਤਾਂ ਬਿਮਲਾ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਬਿਮਲਾ ਦੇ ਚਿਹਰੇ ਤੇ ਚਿੰਤਾ ਸਾਫ਼ ਝਲਕ ਰਹੀ ਸੀ। ਮਹਿਰਾ ਜੀ ਨੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਵੰਦਨਾ ਦੇ ਘਰ ਤੋਂ ਫੋਨ ਸੀ। ਵੰਦਨਾ ਦੇ ਸਹੁਰੇ ਵਾਲਿਆਂ ਨੇ 2 ਸਾਲਾਂ ਤੋਂ ਉਸਦੀ ਕੋਈ ਖਬਰ ਨਹੀਂ ਸੀ ਲਈ, ਪਰ ਹੁਣ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਵੰਦਨਾ ਵਿਆਹ ਕਰ ਰਹੀ ਹੈ ਤਾਂ ਉਹਨਾਂ ਨੇ ਉਸ ਉੱਪਰ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈ। ਉਸਦੇ ਸਹੁਰੇ ਵਾਲੇ ਨਹੀਂ ਚਾਹੁੰਦੇ ਕਿ ਵੰਦਨਾ ਵਿਆਹ ਕਰੇ। ਮਹਿਰਾ ਜੀ ਵੀ ਨਹੀਂ ਚਾਹੁੰਦੇ ਸਨ ਕਿ ਅਜਿਹੇ ਹਾਲਾਤਾਂ ਵਿੱਚ ਵਿਆਹ ਹੋਵੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਵਿਆਹ ਨਹੀਂ ਹੋਵੇਗਾ। ਇਸ ਵਿਚਾਰ ਦੇ ਨਾਲ ਹੀ ਉਹਨਾਂ ਦੇ ਮਨ ਅੰਦਰਲਾ ਯੁੱਧ ਵੀ ਖਤਮ ਹੋ ਗਿਆ। ਸ਼ਾਮ ਨੂੰ ਵੰਦਨਾ ਸੰਗੀਤਾ ਦੇ ਨਾਲ ਉਹਨਾਂ ਦੇ ਘਰੇ ਆਈ। ਵੰਦਨਾ ਦੇ ਚਿਹਰੇ ਤੇ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਕੁਝ ਦੇਰ ਵਾਤਾਵਰਨ ਵਿੱਚ ਖਾਮੋਸ਼ੀ ਬਣੀ ਰਹੀ, ਪਰ ਸੰਗੀਤਾ ਨੇ ਹੀ ਸ਼ੁਰੂ ਕੀਤਾ।
ਬਿਮਲਾ ਵੱਲ ਦੇਖਦੇ ਹੋਏ ਕਹਿਣ ਲੱਗੀ, ਮਾਸੀ ਜੀ ਅੱਜ ਸਵੇਰ ਤੋਂ ਹੀ ਪਰੇਸ਼ਾਨ ਹਨ। ਇਹਨਾਂ ਦੇ ਸਹੁਰੇ ਵਾਲਿਆਂ ਨੂੰ ਇਹਨਾਂ ਦੇ ਵਿਆਹ ਦੀ ਭਿਣਕ ਲੱਗ ਗਈ। ਸਵੇਰ ਤੋਂ ਹੀ ਧਮਕੀ ਭਰਿਆ ਫੋਨ ਆਇਆ ਸੀ। ਥੋੜੀ ਦੇਰ ਰੁਕੀ, ਉਹ ਫਿਰ ਕਹਿਣ ਲੱਗੀ, ਦਰਅਸਲ ਇਹਨਾਂ ਦੇ ਦਿਓਰ ਇਹਨਾਂ ਨਾਲ ਵਿਆਹ ਕਰਨਾ ਚਾਹੁੰਦੇ ਹਨ, ਉਹ ਤਲਾਕਸ਼ੁਦਾ ਹਨ। ਬਿਮਲਾ ਕੁਝ ਸੋਚਦੇ ਹੋਏ ਕਹਿਣ ਲੱਗੀ, ਇਹ ਤਾਂ ਹੋਰ ਵੀ ਚੰਗੀ ਗੱਲ ਹੈ, ਅਜਿਹੇ ਮਾਹੌਲ ਵਿੱਚ ਇਹ ਆਪਣੇ ਆਪ ਨੂੰ ਜਲਦੀ ਐਡਜਸਟ ਕਰ ਲੈਣਗੇ। ਇਸ ਗੱਲ ਦਾ ਉੱਤਰ ਵੰਦਨਾ ਨੇ ਹੀ ਦਿੱਤਾ। ਬੜੇ ਹੀ ਸ਼ਾਂਤ ਪਰ ਸਹਿਮੇ ਜਿਹੇ ਸ਼ਬਦ ਉਸ ਦੇ ਮੂੰਹ ਵਿੱਚੋਂ ਨਿਕਲੇ। ਉਹ ਮੈਨੂੰ ਨਹੀਂ, ਮੇਰੀ ਸੰਪਤੀ ਹੜੱਪਣਾ ਚਾਹੁੰਦੇ ਹਨ। ਸਵੇਰੇ ਤਾਂ ਉਹਨਾਂ ਨੇ ਇਹੀ ਕਿਹਾ, ਜੋ ਕੁਝ ਤੇਰੇ ਨਾਮ ਆ ਸਾਡੇ ਨਾਮ ਕਰ ਦੇ, ਫਿਰ ਚਾਹੇ ਵਿਆਹ ਕਰ ਜਾਂ ਕਿਸੇ ਦੇ ਨਾਲ ਮੂੰਹ ਕਾਲਾ ਕਰ। ਇੱਕ ਸੰਨਾਟਾ ਛਾ ਗਿਆ ਸੀ। ਉੱਥੇ ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰਨਾ। ਚੁੱਪ ਫਿਰ ਤੋਂ ਵੰਦਨਾ ਨੇ ਹੀ ਤੋੜੀ। ਦਿਓਰ ਸ਼ਰਾਬ ਪੀਂਦਾ ਤੇ ਦੂਜੀਆਂ ਔਰਤਾਂ ਦੇ ਨਾਲ ਵੀ ਉਸਦੇ ਨਾਜਾਇਜ਼ ਸੰਬੰਧ ਹਨ, ਇਸ ਲਈ ਦਰਾਣੀ ਨੇ ਵੀ ਤਲਾਕ ਲੈ ਲਿਆ। 2 ਸਾਲਾਂ ਤੋਂ ਕਿਸੇ ਨੇ ਮੇਰੀ ਖੋਜ ਖਬਰ ਨਹੀਂ ਲਈ ਕਿ ਮੈਂ ਕਿਵੇਂ ਹਾਂ। ਪਤੀ ਤੇ ਬੱਚਿਆਂ ਦੇ ਅੰਤਿਮ ਸੰਸਕਾਰ ਵਿੱਚ ਜੋ ਖਰਚਾ ਹੋਇਆ ਸੀ ਉਹ ਵੀ ਮੇਰੇ ਤੋਂ ਹੀ ਲਿਆ ਗਿਆ ਸੀ। ਜੇਕਰ ਮੇਰੇ ਨਾਲ ਪੇਕੇ ਵਾਲਿਆਂ ਦਾ ਸਾਥ ਨਾ ਹੁੰਦਾ ਤਾਂ ਅੱਜ ਮੈਂ। ਥੋੜਾ ਰੋ ਕੇ ਉਹ ਫਿਰ ਕਹਿਣ ਲੱਗੀ, ਉੱਥੇ ਜਾ ਕੇ ਮੇਰਾ ਦੁੱਖ ਹੋਰ ਵੀ ਵੱਧ ਜਾਵੇਗਾ ਤੇ ਜੇਕਰ ਵਿਆਹ ਨਹੀਂ ਕੀਤਾ ਤਾਂ ਮੈਨੂੰ ਉਹ ਹੋਰ ਪਰੇਸ਼ਾਨ ਕਰਨਗੇ। ਹੋ ਸਕਦਾ ਮੈਨੂੰ ਮਰਵਾ ਦੇਣ, ਫਿਰ ਸਾਰੀ ਜਾਇਦਾਦ ਉਹਨਾਂ ਨੂੰ ਹੀ ਮਿਲ ਜਾਵੇਗੀ। ਮਹਿਰਾ ਜੀ ਨੂੰ ਵੰਦਨਾ ਦਾ ਬੋਲਣਾ ਚੰਗਾ ਲੱਗ ਰਿਹਾ ਸੀ। ਅਚਾਨਕ ਵੰਦਨਾ ਨੇ ਮਹਿਰਾ ਜੀ ਵੱਲ ਦੇਖਿਆ ਤੇ ਉਹਨਾਂ ਨੂੰ ਆਪਣੇ ਵੱਲ ਤੱਕਦਾ ਹੋਇਆ ਦੇਖ ਕੇ ਉਹ ਵੀ ਹੌਸਲੇ ਵਿੱਚ ਆ ਗਈ। ਵੰਦਨਾ ਦੀਆਂ ਅੱਖਾਂ ਵਿੱਚ ਉਸ ਨੂੰ ਆਪਣੇ ਪ੍ਰਤੀ ਆਕਰਸ਼ਣ ਦੀ ਗਹਿਰਾਈ ਦਿਖਾਈ ਦਿੱਤੀ। ਉਹਨਾਂ ਨੂੰ ਵੀ ਉਸ ਨਾਲ ਲਗਾਅ ਮਹਿਸੂਸ ਹੋਣ ਲੱਗਾ। ਗੱਲਾਂ ਤੋਂ ਪਤਾ ਲੱਗਾ ਕਿ ਵੰਦਨਾ ਮਹਿਰਾ ਜੀ ਨਾਲ ਹੀ ਵਿਆਹ ਕਰਨਾ ਚਾਹੁੰਦੀ ਹੈ, ਪਰ ਮਹਿਰਾ ਜੀ ਬੱਚਿਆਂ ਦੇ ਵਿਰੋਧ ਦੇ ਕਾਰਨ ਫੈਸਲਾ ਨਹੀਂ ਲੈ ਸਕੇ ਸਨ। ਇਸੇ ਲਈ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਰਾਤ ਨੂੰ ਖਾਣਾ ਖਾਂਦੇ ਸਮੇਂ ਮਹਿਰਾ ਜੀ ਨੇ ਬਿਮਲਾ ਨੂੰ ਕਿਹਾ, ਮੈਂ ਕੱਲ ਵਾਪਸ ਜਾ ਰਿਹਾ, ਹੁਣ ਕੀ ਕਰਨਾ ਇੱਥੇ ਰਹਿ ਕੇ? ਨਵੀਨ ਨੇ ਕਿਹਾ, ਹੁਣ ਤੁਸੀਂ ਕੀ ਕਰੋਗੇ ਉੱਥੇ ਜਾ ਕੇ? ਤਾਂ ਮਹਿਰਾ ਜੀ ਦੇ ਮੋਬਾਈਲ ਤੇ ਰਿੰਗ ਵੱਜੀ। ਉਹ ਹੈਰਾਨ ਰਹਿ ਗਏ। ਬਿਮਲਾ ਉਹਨਾਂ ਦੇ ਚਿਹਰੇ ਦੇ ਭਾਵਾਂ ਨੂੰ ਪੜ੍ਹਦੇ ਹੋਏ ਕਹਿਣ ਲੱਗੀ, ਕਿਸ ਦਾ ਫੋਨ ਹੈ? ਬਈ ਅੱਜ ਤਾਂ ਵਰੁਣ ਦਾ ਫੋਨ ਆਇਆ। ਮਹਿਰਾ ਜੀ ਸਮੇਤ ਸਾਰੇ ਹੈਰਾਨ ਪਰੇਸ਼ਾਨ ਹੋ ਗਏ। ਮਹਿਰਾ ਜੀ ਨੇ ਸਪੀਕਰ ਔਨ ਕਰ ਦਿੱਤਾ। ਕਾਲ ਰਿਸੀਵ ਕਰਦੇ ਉਤਸ਼ਾਹਿਤ ਹੁੰਦੇ ਹੋਏ ਕਹਿਣ ਲੱਗੇ, ਬੇਟਾ ਕੀ ਹਾਲ ਹੈ? ਇਸ ਪ੍ਰਸ਼ਨ ਦਾ ਕੋਈ ਉੱਤਰ ਨਹੀਂ ਆਇਆ, ਬਲਕਿ ਉਸਨੇ ਹੀ ਪ੍ਰਸ਼ਨ ਪੁੱਛ ਲਿਆ, ਪਾਪਾ ਕੀ ਤੁਸੀਂ ਵਿਆਹ ਕਰ ਰਹੇ ਹੋ? ਉਹ ਸੁੰਨ ਜਿਹੇ ਹੋ ਗਏ ਕਿ ਕੀ ਉੱਤਰ ਦੇਣ। ਤੈਨੂੰ ਕਿਸ ਨੇ ਦੱਸਿਆ? ਸੱਤ ਸਮੁੰਦਰ ਪਾਰ ਮੇਰੀ ਬਿਮਾਰੀ ਦੀ ਖਬਰ ਤਾਂ ਕਦੇ ਨਹੀਂ ਪਹੁੰਚੀ, ਇਹ ਵਿਆਹ ਦੀ ਖਬਰ ਜ਼ਰੂਰ ਪਹੁੰਚ ਗਈ। ਅੱਪੂ ਦਾ ਫੋਨ ਆਇਆ ਸੀ। ਕੀ ਕਿਹਾ ਅੱਪੂ ਨੇ? ਗੁੱਸੇ ਨਾਲ ਤਿਲਮਿਲਾਇਆ ਹੋਇਆ ਵਰੁਣ ਕਹਿਣ ਲੱਗਾ, ਪਾਪਾ ਤੁਸੀਂ ਵਿਆਹ ਨਾ ਕਰੋ, ਇਸ ਉਮਰ ਵਿੱਚ ਇਹ ਸ਼ੋਭਾ ਨਹੀਂ ਦਿੰਦਾ। ਦੇਖੋ ਸਾਡੀ ਵੀ ਇਮੇਜ ਦਾ ਸਵਾਲ ਆ। ਪੱਛਮੀ ਸੱਭਿਅਤਾ ਵਿੱਚ ਰਚਿਆ ਮਿਚਿਆ ਉਹਨਾਂ ਦਾ ਪੁੱਤਰ ਅੱਜ ਚੰਗੇ ਬੁਰੇ ਦੀ ਵਕਾਲਤ ਕਰ ਰਿਹਾ ਹੈ।
ਫਿਰ ਤੁਸੀਂ ਸਮਝਦੇ ਕਿਉਂ ਨਹੀਂ? ਪ੍ਰਾਪਰਟੀ ਦਾ ਕੀ ਹੋਵੇਗਾ? ਇਸ ਵਾਕ ਨੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਹੁਣ ਉਹਨਾਂ ਨੂੰ ਸਮਝ ਵਿੱਚ ਆਇਆ ਕਿ ਵਰੁਣ ਕਿਉਂ ਜ਼ਿੱਦ ਕਰ ਰਿਹਾ ਕਿ ਸਭ ਕੁਝ ਵੇਚ ਵੱਟ ਕੇ ਉਹਨਾਂ ਦੇ ਕੋਲ ਆ ਜਾਓ। ਮਹਿਰਾ ਜੀ ਪੁੱਤਰ ਦੇ ਮੋਹ ਵਿੱਚ ਸਭ ਕੁਝ ਵੇਚ ਵੱਟ ਕੇ ਜਾਣ ਲਈ ਤਿਆਰ ਵੀ ਹੋ ਗਏ ਸੀ। ਅਖਬਾਰ ਵਿੱਚ ਇਸ਼ਤਿਹਾਰ ਵੀ ਦੇ ਦਿੱਤਾ ਸੀ। ਉਹਨਾਂ ਨੇ ਖੁਸ਼ੀ-ਖੁਸ਼ੀ ਫੋਨ ਕਰਕੇ ਪੁੱਤਰ ਨੂੰ ਇਸ ਦੀ ਸੂਚਨਾ ਵੀ ਦੇਣੀ ਚਾਹੀ, ਪਰ ਗੱਲਾਂ-ਗੱਲਾਂ ਵਿੱਚ ਪਤਾ ਲੱਗਾ ਕਿ ਉਹ ਉਹਨਾਂ ਨੂੰ ਆਪਣੇ ਨਾਲ ਨਹੀਂ, ਕਿਸੇ ਬਿਰਧ ਆਸ਼ਰਮ ਵਿੱਚ ਰੱਖਣਾ ਚਾਹੁੰਦਾ। ਉਹਨਾਂ ਨੇ ਵਰੁਣ ਨੂੰ ਤਾਂ ਕੋਈ ਉੱਤਰ ਨਹੀਂ ਦਿੱਤਾ, ਸਗੋਂ ਫੋਨ ਹੀ ਬੰਦ ਕਰ ਦਿੱਤਾ। ਉਹ ਕੁਝ ਫੈਸਲਾ ਕਰ ਸਕਣ ਦੇ ਸਮਰੱਥ ਨਹੀਂ ਸਨ। ਬਿਮਲਾ ਤੇ ਨਵੀਨ ਵੀ ਹੈਰਾਨ ਸਨ ਵਰੁਣ ਦੀ ਗੱਲ ਸੁਣ ਕੇ। ਇੰਨੇ ਸਾਲਾਂ ਬਾਅਦ ਫੋਨ ਆਇਆ, ਉਹ ਵੀ ਇਸ ਤਰੀਕੇ ਨਾਲ। ਮਹਿਰਾ ਜੀ ਦੇ ਦਿਲ ਵਿੱਚ ਤੂਫਾਨ ਉੱਠ ਰਿਹਾ ਸੀ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਹੁਣ ਤੱਕ ਵਰੁਣ ਸ਼ਾਂਤ ਸੀ, ਕਿਉਂਕਿ ਉਸ ਦੀ ਸਾਰੀ ਸੰਪਤੀ ਉਸ ਦੀ ਹੀ ਤਾਂ ਸੀ, ਪਰ ਹੁਣ ਸੰਪਤੀ ਗਵਾਚਣ ਦਾ ਡਰ ਉਸ ਦੇ ਦਿਮਾਗ ਤੇ ਹਾਵੀ ਹੋ ਰਿਹਾ ਸੀ। ਉਹ ਚਿੰਤਾ ਵਿੱਚ ਆਪਣੇ ਕਮਰੇ ਵਿੱਚ ਹੀ ਇੱਧਰ-ਉੱਧਰ ਟਹਿਲਣ ਲੱਗੇ। ਸਾਰੇ ਸ਼ਾਂਤ ਸੀ, ਪਰ ਸਭ ਦੇ ਅੰਦਰ ਹਲਚਲ ਸੀ। ਉਹਨਾਂ ਨੇ ਸਭ ਦੇ ਚਿਹਰੇ ਦੇਖੇ ਤੇ ਫਿਰ ਮੋਬਾਈਲ ਤੋਂ ਕਾਲ ਕਰਨ ਲੱਗੇ। ਉਹਨਾਂ ਨੇ ਆਪਣੀ ਬੇਟੀ ਅੱਪੂ ਨੂੰ ਫੋਨ ਕੀਤਾ। ਉਸਨੇ ਆਪਣੇ ਪਾਪਾ ਤੋਂ ਪਹਿਲਾ ਪ੍ਰਸ਼ਨ ਕੀਤਾ, ਪਾਪਾ ਤੁਸੀਂ ਕੀ ਸੋਚਿਆ? ਬੇਟਾ ਤੂੰ ਕੀ ਚਾਹੁੰਦੀ ਆ? ਪਾਪਾ ਇੰਨੀ ਉਮਰ ਗੁਜ਼ਾਰ ਲਈ, ਹੁਣ ਕੀ ਕਰੋਗੇ ਵਿਆਹ ਕਰਕੇ? ਵੰਦਨਾ ਨੂੰ ਵੀ ਜ਼ਰੂਰਤ ਹੈ ਮੇਰੀ। 2 ਦਿਨਾਂ ਵਿੱਚ ਹੀ ਤੁਸੀਂ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਭੁਲਾ ਕੇ ਦੂਜਿਆਂ ਦੇ ਬਾਰੇ ਵਿੱਚ ਸੋਚਣ ਲੱਗੇ। ਨਹੀਂ, ਇਹ ਗੱਲ ਨਹੀਂ ਹੈ ਬੇਟਾ, ਮੈਨੂੰ ਸਮਝਣ ਦੀ ਕੋਸ਼ਿਸ਼ ਕਰ। ਤਾਂ ਠੀਕ ਹੈ, ਰੋੜ ਦਿਓ ਆਪਣਾ ਸਾਰਾ ਪੈਸਾ ਕਿਸੇ ਦੂਜੀ ਔਰਤ ਤੇ। ਇਹ ਦੂਜਾ ਮੌਕਾ ਸੀ ਜਦੋਂ ਮਹਿਰਾ ਜੀ ਹੱਕੇ ਬੱਕੇ ਰਹਿ ਗਏ। ਹੁਣ ਉਹਨਾਂ ਨੂੰ ਸਮਝ ਵਿੱਚ ਆ ਗਿਆ ਸੀ ਕਿ ਬੱਚੇ ਉਸ ਦੇ ਵਿਆਹ ਦਾ ਵਿਰੋਧ ਕਿਉਂ ਕਰ ਰਹੇ ਹਨ। ਉਹ ਪੂਰੀ ਰਾਤ ਪਾਸੇ ਬਦਲਦੇ ਰਹੇ। ਇੱਕ ਠੋਸ ਫੈਸਲਾ ਲੈਣ ਦੇ ਲਈ ਉਹ ਨਿਰੰਤਰ ਸੋਚ ਵਿੱਚ ਡੁੱਬੇ ਰਹੇ। ਮੈਂ ਆਪਣੇ ਬੱਚਿਆਂ ਦੇ ਸੁੱਖ ਲਈ ਆਪਣੇ ਸਾਰੇ ਸੁੱਖ ਸਹੂਲਤਾਂ ਦੇ ਦਿਨ ਐਵੇਂ ਹੀ ਇਕੱਲਿਆਂ ਗੁਜ਼ਾਰ ਦਿੱਤੇ। ਜਦੋਂ ਜਿਸ ਦੀ ਜੋ ਇੱਛਾ ਸੀ ਹਰ ਸੰਭਵ ਪੂਰੀ ਕੀਤੀ। ਪੁੱਤਰ ਨੇ ਵਿਦੇਸ਼ੀ ਕੁੜੀ ਨਾਲ ਵਿਆਹ ਕਰਨਾ ਚਾਹਿਆ, ਮੈਂ ਵਿਰੋਧ ਨਹੀਂ ਕੀਤਾ। ਧੀ ਨੇ ਅੰਤਰਜਾਤੀ ਵਿਆਹ ਕਰਨਾ ਚਾਹਿਆ, ਉਸ ਨੂੰ ਵੀ ਮੈਂ ਸਹਿਮਤੀ ਦੇ ਦਿੱਤੀ। ਸਮਾਜ ਤੇ ਰੀਤੀ ਰਿਵਾਜਾਂ, ਪਰੰਪਰਾਵਾਂ ਦੇ ਵਿਰੁੱਧ ਜਾ ਕੇ ਉਹਨਾਂ ਦੇ ਹਰ ਸੁੱਖ ਦੇ ਲਈ ਆਪਣੀਆਂ ਇੱਛਾਵਾਂ, ਸਮਾਂ, ਜ਼ਿੰਦਗੀ ਸਭ ਕੁਰਬਾਨ ਕਰ ਦਿੱਤੀ। ਪਤਨੀ ਦੀ ਮੌਤ ਤੋਂ ਬਾਅਦ ਕਿੰਨੇ ਰਿਸ਼ਤੇ ਆਏ ਸੀ, ਕੁਆਰੀਆਂ ਕੁੜੀਆਂ ਦੇ ਵੀ। ਆਖਰ ਮੈਂ ਬੈਂਕ ਵਿੱਚ ਨੌਕਰੀ ਜੋ ਕਰਦਾ ਸੀ ਤੇ ਹਰ ਪੱਖ ਤੋਂ ਵਿਆਹ ਦੇ ਲਾਇਕ ਵੀ ਸੀ। ਬੱਚਿਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਸਮਾਜ ਬੱਚਿਆਂ ਦੇ ਮਨ ਵਿੱਚ ਸੌਤੇਲਾ ਸ਼ਬਦ ਨਾ ਪੈਦਾ ਕਰ ਸਕੇ, ਇਹੀ ਸੋਚ ਕੇ ਮੈਂ ਬੱਚਿਆਂ ਵਿੱਚ ਹੀ ਡੁੱਬਿਆ ਰਿਹਾ।
ਹੁਣ ਮੈਂ ਇਕੱਲਾ ਹਾਂ, ਬਿਲਕੁਲ ਇਕੱਲਾ। ਪਰ ਉਹਨਾਂ ਨੂੰ ਮੇਰੀ ਜਾਇਦਾਦ ਨਾਲ ਪਿਆਰ ਹੈ, ਮੇਰੇ ਨਾਲ ਕੋਈ ਸਰੋਕਾਰ ਨਹੀਂ। ਮੇਰੇ ਪਿਆਰ ਦਾ, ਮੇਰੇ ਵਿਸ਼ਵਾਸ ਦਾ, ਮੇਰੀਆਂ ਕੁਰਬਾਨੀਆਂ ਦਾ ਚੰਗਾ ਸਿਲਾ ਦੇ ਰਹੇ ਹਨ। ਉਹਨਾਂ ਦੇ ਮਨ ਵਿੱਚ ਇੱਕ ਜ਼ਿੱਦ ਪਲਣ ਲੱਗੀ। ਇੱਥੇ ਆਉਣ ਤੋਂ ਪਹਿਲਾਂ ਵੀ ਉਹ ਨਹੀਂ ਚਾਹੁੰਦੇ ਸੀ ਵਿਆਹ ਕਰਨਾ, ਪਰ ਇੱਥੇ ਆ ਕੇ ਵੰਦਨਾ ਨਾਲ ਮਿਲ ਕੇ ਉਹਨਾਂ ਦੀ ਇੱਛਾ ਮਨ ਵਿੱਚ ਵਿਆਹ ਲਈ ਪੈਦਾ ਹੋ ਗਈ ਸੀ। ਜੀਵਨ ਵਿੱਚ ਦੁਬਾਰਾ ਤੋਂ ਉਹ ਬਹਾਰ ਵਾਪਸ ਆਉਂਦੀ ਲੱਗ ਰਹੀ ਸੀ। ਦੂਜੇ ਪਾਸੇ ਵੰਦਨਾ ਦੇ ਰਿਸ਼ਤੇਦਾਰ ਵੀ ਉਸ ਦੀ ਸੰਪਤੀ ਚਾਹੁੰਦੇ ਹਨ। ਅਸੀਂ ਕਿਸੇ ਦੀ ਪਰਵਾਹ ਨਹੀਂ ਕਰਾਂਗੇ, ਅਸੀਂ ਵਿਆਹ ਜ਼ਰੂਰ ਕਰਾਂਗੇ। ਇਹ ਤੈਅ ਕਰਦਿਆਂ ਹੀ ਉਹਨਾਂ ਦਾ ਮਨ ਉਤਸ਼ਾਹ ਨਾਲ ਭਰ ਗਿਆ। ਉਹ ਸਖਤ ਕਲਪਨਾਵਾਂ ਵਿੱਚ ਵਿਚਰਨ ਲੱਗੇ। ਆਪਣੀ ਪਤਨੀ ਤੇ ਵੰਦਨਾ ਦੋਨਾਂ ਦੇ ਚਿਹਰੇ ਇੱਕ ਹੁੰਦੇ ਨਜ਼ਰ ਆ ਰਹੇ ਸੀ। ਉਹੀ ਅਹਿਸਾਸ, ਉਹੀ ਚਾਹਤ, ਉਹੀ ਆਕਰਸ਼ਣ, ਉਹੀ ਆਵਾਜ਼। ਇਸੇ ਕਸ਼ਮਕਸ਼ ਵਿੱਚ ਸਵੇਰ ਹੋ ਗਈ। ਸਵੇਰ ਦੀ ਸੈਰ ਲਈ ਲੋਕ ਇੱਧਰ-ਉੱਧਰ ਜਾ ਰਹੇ ਸਨ। ਅੱਜ ਮਹਿਰਾ ਜੀ ਨੇ ਛੇਤੀ ਹੀ ਬਿਸਤਰਾ ਤਿਆਗ ਦਿੱਤਾ ਸੀ ਤੇ ਆਪਣੇ ਸਵੇਰ ਦੇ ਕੰਮ ਜਲਦੀ-ਜਲਦੀ ਨਿਪਟਾ ਲਏ। ਉਹਨਾਂ ਨੇ ਆਪਣੀ ਭੈਣ ਤੇ ਭਣੋਈਏ ਨੂੰ ਬੁਲਾ ਕੇ ਆਪਣਾ ਫੈਸਲਾ ਸੁਣਾ ਦਿੱਤਾ ਕਿ ਉਹ ਵੰਦਨਾ ਨੂੰ ਹੀ ਆਪਣਾ ਜੀਵਨ ਸਾਥੀ ਬਣਾਉਣਗੇ। ਉਹ ਤਿਆਰ ਹੋਏ ਤੇ ਵੰਦਨਾ ਦੇ ਘਰ ਵੱਲ ਚੱਲ ਪਏ। ਸੋ ਇੰਨੇ ਤਿਆਗ, ਸਮਰਪਿਤ ਤੇ ਕੁਰਬਾਨੀਆਂ ਦੇਣ ਵਾਲੇ ਪਿਤਾ ਦਾ ਹੁਣ ਇਸ ਇਕੱਲੇਪਨ ਨੂੰ ਦੂਰ ਕਰਨ ਲਈ ਲਿਆ ਗਿਆ ਇਹ ਫੈਸਲਾ ਤੁਹਾਨੂੰ ਠੀਕ ਲੱਗਿਆ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਇੱਕ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ ਤੇ ਬਾਕੀ ਦੀਆਂ ਕਹਾਣੀਆਂ ਵੀ ਇਸੇ ਤਰ੍ਹਾਂ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ।